सिंह।
कहाँ के रहने वाले हो?
पक्का चिश्ती।
अच्छा, क्या ये आप सब छोड़ के जा रहे हैं इधर से ये?
देखो जी, उसका उधर का माहौल है ना, इसलिए जी। बाकी छोड़ छोड़ हाँ, देखो दिखाई जा रहे हैं, बाकी को जाने का ऐसा है नहीं जी।
सारा गांव खाली हो रहा है? ठीक।
हाँ।
किसी ने बोला नहीं है जाने के लिए?
नहीं बोला जी, नहीं बोला जी।
खुद की खुद की तरफ से ये मतलब?
बस बस बस, हाँ। जैसे कि आग से चली टंडाने से डरती है ना जी, वैसे ही चलो जी, चलो जी, चलो जी।
ਠੀਕ। ਤੁਹਾਡਾ?
ਫੌਜਾ ਸਿੰਘ ਜੀ।
ਫੌਜਾ ਜੀ, ਕਿੱਥੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ ਪਰਾਂ ਪੈਂਚਾਲੀ ਪਰਾਂ ਪਿੰਡ ਤੁਰਕਾਂ ਉੱਥੇ।
ਠੀਕ ਹੈ, ਇਹ ਕਿੰਨਾ ਕੁ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਇਹੋ ਹੀ ਦਾਣੇ ਤੇ ਕੱਪੜੇ ਕੁਪੜੇ ਹੈਗੇ ਨੇ ਮਾੜੇ ਮੋਟੇ।
ਵਜ੍ਹਾ ਕੀ ਤੁਹਾਡੇ ਜਾਣ ਦੀ?
ਵਜ੍ਹਾ ਵੀ ਆ ਬਾਰਡਰ ਦੇ ਏਰੀਏ ਮੌਸਮ ਹੈ ਖਰਾਬ ਸਮਾਂ ਤੇ ਤਾਂ ਜਾ ਰਹੇ।
ਜੰਗ ਦਾ ਮਾਹੌਲ ਬਣਿਆ?
ਹਾਂ।
ਅੱਛਾ, ਤੇ ਫਿਰ ਫਿਰ ਤੁਹਾਨੂੰ ਇੱਥੇ ਤੁਸੀਂ ਰਹਿੰਦੇ, ਤੁਹਾਨੂੰ ਡਰ ਨਹੀਂ ਲੱਗਦਾ?
ਫਿਰ ਕਿਤੇ ਜਾਈਏ, ਕਿੰਦੇ ਬੂਹੇ ਤੇ ਜਾਈਏ? ਹੁਣ ਹੁਣ ਕਿਹੜੇ ਅਸੀਂ ਜਾਣਾ, ਸਮਾਨ ਹੀ ਸੱਟਣੇ ਇੱਥੇ ਹੀ ਰਾਤ ਨੂੰ ਵੀ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਗੋਲਾ ਡਿੱਗ ਪਿਆ ਉੱਤੇ ਤੇ ਖਤਮ ਹੋ ਗਿਆ ਤੇ ਹੋ ਗਏ ਵੀ।
ਅੱਛਾ, ਇੱਥੇ ਰਹੋ। ਪਹਿਲਾਂ ਪਹਿਲਾਂ ਵੀ ਵੇਖੀ ਜੰਗ ਤੁਸੀਂ ਪਹਿਲਾਂ?
ਹਾਂ, ਮੈਂ ਦੋਵੇਂ ਵੇਖੇ ਨੇ, ਪੈਂਹਠ ਵਾਲੀ ਵੀ, ਇਕਹੱਤਰ ਵਾਲੀ।
ਉਦੋਂ ਉਦੋਂ ਕੀ ਹਾਲਾਤ ਸੀਗੇ?
ਐਵੇਂ ਉਦੋਂ ਤਾਂ ਹਾਲਾਤ ਬਹੁਤ ਹੀ ਮਾੜੇ ਆ, ਕਿਉਂ ਪਹਿਲੀ ਵਾਰ ਜੰਗ ਲੱਗਾ ਸੀ ਪੈਂਹਠ ਵਾਲਾ, ਕਿਸੇ ਨੇ ਵੇਖਿਆ ਵੀ ਜੰਗ ਕੀ ਹੁੰਦਾ ਕੀ ਨਹੀਂ। ਜਿਵੇਂ ਗਰਮੀ ਦੀ ਦੁਬਾਰਾ ਹੀ, ਬਾਅਦ ਵੀ ਦੁਬਾਰਾ ਹੀ ਆ, ਤੇ ਜਿਵੇਂ ਕਿ ਵੀ ਲਗਾ ਫਿਰਦਾ ਕੱਛੇ ਵਿੱਚ ਆਇਆ ਜਾਂ ਬਨੈਣ ਵਿੱਚ ਹੈਗਾ, ਗਰਮੀ ਦੇ ਮੌਸਮ ਹੈਗਾ, ਜਿੱਥੇ ਕੋਈ ਬਾਹਰ ਖੇਤ ਖੜਾ ਪੈਰੂ ਆਣਾ ਜਾਂ ਕੋਈ ਉੱਥੇ ਹੀ ਐਵੇਂ ਕੋਈ ਮਾਲ ਨਹੀਂ ਸਮਾਇਆ, ਕੋਈ ਮੁੱਖ ਦੀ ਗੱਲ ਵੀ ਗਲਾਸ ਨਹੀਂ ਚਾਇਆ ਪਾਣੀ ਪੀਣ ਨੂੰ, ਜਿਹੜਾ ਗਲਾਸ ਹੁੰਦਾ ਹੈ। ਤੇ ਅੱਗੇ ਜਦੋਂ ਅਸੀਂ ਗਏ ਨਾ, ਸਾਨੂੰ ਆ ਬੇਕਾਰ ਕੱਪ ਵੀ ਨਹੀਂ ਮੰਗਿਆ ਦਿੱਤਿਆਂ ਨੇ ਵੀ ਪਾਣੀ ਪੀ ਲਓ ਬੋਹੜ ਦੇ ਵਿੱਚ, ਸਕੂਲ ਤੇ ਜਾ ਬੈਠੇ ਆ। ਉਹ ਆਂਦਾ ਉਹਨੇ ਸਾਨੂੰ ਉਹ ਕੱਪ ਵੀ ਨਹੀਂ ਦਿੱਤੇ ਤੇ ਆਏ ਮਰਦੇ ਆ ਅਸੀਂ।
ਠੀਕ ਹੈ। ਨਹੀਂ, ਏਰੀਆ ਉਹ ਜਾਂ ਮਤਲਬ ਬਾਰਡਰ ਦੇ ਕਿੰਨਾ ਕੁ ਦੂਰ ਹੈ ਬਾਰਡਰ ਤੋਂ?
ਆ ਹੈ ਉਹ ਦੋ ਕੁ ਕਿਲੋਮੀਟਰ ਹੈਗਾ।
ਤੇ ਫਿਰ ਉਹ ਘੇਰ ਲੈਂਦੇ ਨੇ?
ਉਸ ਲਈ ਉਦੋਂ ਉਦੋਂ ਹੀ ਉਸ ਲਈ।
ਹੈਂ? ਘੇਰ ਲੈਂਦੇ ਉਹ?
ਹਾਂ, ਕਿਉਂ ਆਪਣੇ ਆਰਮੀ ਵਾਲੇ ਤੋਂ ਪਿੱਛੇ ਹੁੰਦੇ ਸੇਮ ਨਾਈਟ ਤੇ, ਤੇ ਜਨਤਾ ਅੱਗੇ ਹੁੰਦੀ ਹੈ।
ਠੀਕ ਹੈ। ਹੂੰ। ਅੱਛਾ, ਤੂੰ ਪਹਿਲਾਂ ਵੀ ਘਿਰਿਆ ਏ?
ਹਾਂ, ਤੇ ਸਾਡੇ ਪਿੰਡ ਦੇ ਵੀਹ ਬੰਦੇ ਪੈਂਹਠ ਵਿੱਚ ਫੜੇ ਗਏ ਸੀ ਕਿ ਭੁੱਖ ਮਰਦੇ ਆਏ, ਕੋਈ ਆਟਾ ਪਾਣੀ ਕੇ ਹੱਥੇ ਹੱਥ ਚਾ ਲਿਆ ਸੀ, ਉਹ ਕਰਦੇ ਆ। ਉਹ ਹੀ ਚੌਥੇ ਡੰਗ ਪਿੰਡ ਵਿੱਚ ਵੜ ਆਏ ਸੀ ਤਾਂ ਆਪਣੇ ਹੀ ਵੇਖੋ ਵਿਖਾਈ ਜਿਵੇਂ ਮਾੜੇ ਮੋਟੇ ਆਉਂਦੇ ਰਹੇ, ਉਹ ਉਹ ਵੀ ਆ ਕੇ ਪਿੰਡ ਵਿੱਚ ਵੜ ਗਏ।
ਨਹੀਂ ਤੇ ਫਿਰ ਉਹ ਵੀ ਬੰਦੇ ਛੱਡੇ ਕਿਵੇਂ ਫਿਰ?
ਉਹ ਫਿਰ ਜਦੋਂ ਲੈਣ ਦੇਣ ਹੋਇਆ ਉਦੋਂ ਉਹਨਾਂ ਆਪ, ਹਾਂ, ਆਪਣੇ ਬੰਦੇ ਇੱਕ ਉਹਨਾਂ ਦਾ ਲਿਆ ਆ ਨਾ ਤੇ ਆਪਣੇ ਦੋ ਦਿੱਤੇ ਹਨ ਤੇ ਇੱਕ ਲਿਆ ਨੂੰ ਤੋਂ ਬਾਅਦਲੇ ਵਿੱਚ ਦੋ ਦੋ ਆਪਸ ਤੋਂ ਲੈਂਦੇ ਰਹੇ, ਤੇ ਤਾਂ ਉਹਨਾਂ ਦੇ ਘੱਟ ਬੰਦੇ, ਆਪਣੇ ਜ਼ਿਆਦਾ ਬੰਦੇ ਹੈਗੇ।
ਅੱਛਾ, ਠੀਕ ਠੀਕ ਹੈ। ਠੀਕ।
ਹਾਂ।
ਤੁਹਾਡਾ?
ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣੇ ਯੋਝਾਂ ਵਾਲੀ ਪਿੰਡ ਹੈ ਜੀ।
ਅੱਛਾ, ਇਹ ਕੀ ਸਮਾਨ ਲੈ ਕੇ ਜਾ ਰਹੇ ਹੋ?
ਇਹ ਸਮਾਨ ਜੀ ਜਿਹੜਾ ਆਪਣਾ ਘਰ ਵਰਤੋਂ ਦਾ ਹੀ ਹੈ, ਪੇਟੀਆਂ ਹੋ ਗਈਆਂ, ਜੋ ਜਿੰਨਾ ਵੀ ਹੈਗਾ, ਤੇ ਬਸ ਸੇਫਟੀ ਵਾਸਤੇ ਆਪਦਾ ਸਮਾਨ ਇੱਥੇ ਫਿਰ।
ਜੀ ਜੀ।
ਹਾਂਜੀ।
ਕਿੱਥੇ ਜਾ ਕਿੱਥੇ ਰਹੇ ਹੋ?
ਓਝਾਂ ਵਾਲੀ ਪਿੰਡ ਜੀ।
ਅੱਛਾ, ਇੱਥੇ ਕੀ ਤੁਹਾਨੂੰ ਰਿਸਕ ਰਹਿ ਜਾਂਦਾ ਸਰ?
ਰਿਸਕ ਜਮਾਂ ਬਾਰਡਰ ਦੇ ਨੇੜੇ ਰਹਿ ਜਾਂਦਾ ਜੀ, ਫਿਰ ਕੱਲ੍ਹ ਨੂੰ ਆਪ ਨੂੰ ਛੱਡ ਕੇ ਭੱਜਣਾ ਪੈ ਜਾਂਦਾ, ਸਮਾਨ ਸਾਰਾ ਪਿਆ ਰਹਿੰਦਾ ਜੀ।
ਠੀਕ ਹੈ।
ਕੋਈ ਮਾਲ ਪਸ਼ੂ ਵੀ ਹੁੰਦਾ ਜੀ, ਬਾਕੀ ਘਰ ਦਾ ਜ਼ਰੂਰੀ ਸਮਾਨ ਜਿਹੜਾ ਉਹ ਆਪਦਾ ਸੇਫ ਜਗ੍ਹਾ ਤੇ ਲੈ ਜਾ।
ਕਿੰਨੇ ਕੁ ਲੋਕ ਨੇ ਜਿਹੜੇ ਜਾ ਰਹੇ ਨੇ?
ਬਸ ਜੀ, ਨੇੜੇ ਨੇੜੇ ਜਿੰਨੇ ਵੀ ਘਰ ਹੈਗੇ ਤਕਰੀਬਨ ਜਾ ਹੀ ਰਹੇ ਜੀ, ਵੇਖੋ।
ਪਿੰਡ ਦੇ ਲੋਕ ਨਿਕਲ ਰਹੇ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਵੇਂ ਅੱਜ ਅਹ, ਜਿਹੜੀ ਏਅਰ ਸਟ੍ਰਾਈਕ ਹੋਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਟ੍ਰਾਈਕ ਦੇਖਦੇ ਆ ਜੀ, ਜਿਸ ਤਰ੍ਹਾਂ ਕੀਤੀ ਆ ਵੀ ਉਹਨਾਂ ਦਾ ਵੀ ਕੋਈ ਜਵਾਬੀ ਹਮਲਾ ਹੋ ਸਕਦਾ ਜੀ ਇਸ ਕਾਰਵਾਈ ਨਾਲ, ਠੀਕ ਹੈ ਨਾ ਜੀ? ਹਾਂਜੀ।
ਨਹੀਂ, ਭਾਰਤ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਤੇ ਕਾਰਗੁਜ਼ਾਰੀ ਨੂੰ ਚੰਗਾ ਦੇਖਦੇ ਹਾਂ ਜੀ, ਜਿਹੜਾ ਕੋਈ ਉਹਨਾਂ ਨੇ ਕੀਤਾ ਜੀ, ਉਹਦਾ ਬਦਲੇ ਦੇ ਕਰਕੇ ਜਿਹੜਾ ਇਹਨਾਂ ਨੇ ਕੀਤਾ ਤੇ ਹੋਣਾ ਵੀ ਚਾਹੀਦਾ ਜੀ। ਹਾਂਜੀ, ਤੇ ਠੀਕ ਹੈ।